ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਏ ਆ ਜੀ ਆਪਾਂ ਨੇ veg manchurian, ਠੀਕ ਹੈ ਜੀ, ਜਿਹੜੇ ਕਿ ਗ੍ਰੇਵੀ ਨਾਲ ਬਣਦੇ ਆ। ਆ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਐਨ ਪੂਰੇ ਵਧੀਆ ਹਲਵਾਈ ਸਟਾਈਲ, ਜਿਹੜੇ ਕਿ ਵਿਆਹ ਸ਼ਾਦੀਆਂ ਦੇ ਵਿੱਚ ਹੁੰਦੇ ਆ, ਉਸ ਤਰੀਕੇ ਨਾਲ ਮਨਚੂਰੀਅਨ ਜਿਹੜੇ ਉਹ ਘਰੇ ਬਣਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਜੋ ਜੋ ਮੈਂ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। veg manchurian ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀਆਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ, ਠੀਕ ਹੈ ਜੀ। ਜਿਵੇਂ ਕਿ ਮੈਂ ਬੰਦ ਗੋਭੀ ਜਿਹੜੀ ਉਹ ਕੱਦੂਕਸ ਕਰ ਲਈ ਆ, ਠੀਕ ਹੈ ਜੀ, ਜਿਹਨੂੰ ਆਪਾਂ ਕੈਬੇਜ ਕਹਿ ਦਿੰਦੇ ਆ, ਉਹ ਆਪਾਂ ਨੇ ਕੱਦੂਕਸ ਕਰਨੀ ਆ। ਕੁਆਂਟੀਟੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਲੈ ਲਿਓ। ਤੇ ਉਸ ਤੋਂ ਬਾਅਦ ਆਪਾਂ ਨੂੰ ਥੋੜ੍ਹੀ ਜਿਹੀ ਚਾਹੀਦੀ ਆ ਗਾਜਰ, ਠੀਕ ਹੈ ਜੀ। ਇੱਕ ਆਪਾਂ ਨੇ ਗਾਜਰ ਜਿਹੜੀ ਉਹ ਗ੍ਰੇਟ ਕਰ ਲਈ ਹੈ, ਉਹ ਪਾਣੀ ਇਹਦੇ ਵਿੱਚ ਆਪਾਂ ਨੇ। ਤੇ ਥੋੜ੍ਹੀ ਜਿਹੀ ਆਪਾਂ ਨੇ ਪਾਣੀ ਆ ਬਰੀਕ ਕੱਟ ਕੇ ਸ਼ਿਮਲਾ ਮਿਰਚ, ਯਾਨੀ ਕਿ ਕੈਪਸੀਕਮ, ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਆਪਾਂ ਨੇ ਇਹਦੇ ਵਿੱਚ ਪਾ ਲੈਣੀਆਂ ਹੈ। ਤੁਸੀਂ ਇਹਦੇ ਵਿੱਚ ਪਿਆਜ਼ ਵੀ ਪਾ ਸਕਦੇ ਹੋ, ਜੇ ਤੁਹਾਨੂੰ ਵਧੀਆ ਲੱਗਦਾ ਹੈ ਤੁਸੀਂ ਉਹ ਪਾ ਸਕਦੇ ਹੋ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹਦੇ ਵਿੱਚ ਆਪਾਂ ਨੇ ਨਮਕ ਪਾਉਣਾ ਹੈ ਤੇ ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਨਮਕ ਦਾ ਪਾਉਂਗੇ। ਨਮਕ ਆਪਾਂ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਸਬਜ਼ੀ ਦੇ ਵਿੱਚ ਪਾਣੀ ਹੁੰਦਾ, ਠੀਕ ਹੈ ਜੀ, ਜ਼ਿਆਦਾਤਰ, ਤੇ ਇਹ ਪਾਣੀ ਜਿਹੜੀਆਂ ਸਬਜ਼ੀਆਂ ਉਹ ਛੱਡ ਦੋਗੀਆਂ। ਤੇ ਥੋੜ੍ਹਾ ਜਿਹਾ ਪਾਣਾ ਆਪਾਂ ਨੇ ਇਹਦੇ ਵਿੱਚ ਸਿਰਕਾ, ਯਾਨੀ ਕਿ ਵਾਈਟ ਵਿਨੇਗਰ ਪਾ ਲੈਣਾ ਆਪਾਂ ਨੇ ਇਹਦੇ ਵਿੱਚ। ਤੇ ਹੁਣ ਆਪਾਂ ਨੇ ਇਹਨੂੰ ਕਰ ਦੇਣਾ ਮਿਕਸ ਇਸ ਤਰੀਕੇ ਨਾਲ, ਕਿਉਂਕਿ ਇਹ ਸਬਜ਼ੀਆਂ ਜਿਹੜੀਆਂ ਹੁਣ ਪਾਣੀ ਛੱਡੋਗੀਆਂ। ਤੇ ਪਾਣੀ ਛੱਡਣ ਤੋਂ ਬਾਅਦ ਆਪਾਂ ਨੇ ਇਹ ਕੋਈ ਮਲਮਲ ਦਾ ਕੱਪੜਾ ਲੈ ਕੇ, ਠੀਕ ਹੈ ਜੀ, ਇਹ ਸਬਜ਼ੀ ਦਾ ਸਾਰਾ ਪਾਣੀ ਨਿਚੋੜ ਦੇਣਾ ਹੈ। ਤੇ ਹੁਣ ਆਪਾਂ ਨੇ ਇਹਨੂੰ ਮਿਕਸ ਕਰਕੇ 10-15 ਮਿੰਟ ਵਾਸਤੇ ਇੱਦਾਂ ਹੀ ਛੱਡ ਦੂੰਗੇ। 10-15 ਮਿੰਟ ਬਾਅਦ ਜਿਹੜਾ ਮਿਕਸਚਰ ਆਪਾਂ ਇੱਦਾਂ ਦੇ ਮਲਮਲ ਦੇ ਕੱਪੜੇ 'ਚ ਆਪਾਂ ਨੇ ਪਾ ਲੈਣਾ ਹੈ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਦੱਬੂਗੇ। ਤੇ ਇੱਦਾਂ ਜਦੋਂ ਦੱਬੂਗੇ ਨਾ, ਇਹ 'ਚੋਂ ਜਿਹੜਾ ਐਕਸਟਰਾ ਪਾਣੀ ਆ ਸਬਜ਼ੀਆਂ 'ਚੋਂ ਉਹ ਚੰਗੀ ਤਰ੍ਹਾਂ ਨਿਕਲ ਜਾਊਗਾ। ਇਸ ਤਰੀਕੇ ਨਾਲ ਆਪਾਂ ਨੇ ਦੱਬ ਦੱਬ ਕੇ ਸਾਰਾ ਪਾਣੀ ਆ ਜਿਹੜਾ ਉਹ ਕੱਢ ਦੇਣਾ ਹੈ। ਆ ਤੁਸੀਂ ਦੇਖ ਸਕਦੇ ਹੋ ਪਰਾਤ ਦੇ ਵਿੱਚ ਕਿੰਨਾ ਪਾਣੀ ਜਿਹੜਾ ਉਹ ਨਿਕਲ ਗਿਆ ਏ। ਤੇ ਇਦਾਂ ਹੀ ਸਾਰਾ ਪਾਣੀ ਆਪਾਂ ਹੁਣ ਕੱਢ ਦਿੰਦੇ ਹਾਂ ਇਹਦੇ ਵਿੱਚੋਂ। ਸਬਜ਼ੀਆਂ ਦਾ ਪਾਣੀ ਆਪਾਂ ਨੇ ਸਾਰਾ ਹੀ ਕੱਢ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗ੍ਰੀਨ ਚਿੱਲੀ, ਯਾਨੀ ਕਿ ਹਰੀ ਮਿਰਚ। ਇਹ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ, ਜਿੰਨਾ ਕੁ ਤੁਹਾਨੂੰ ਤਿੱਖਾ ਪਸੰਦ ਹੋਇਆ ਉਨੀ ਕੁ ਤੁਸੀਂ ਹਰੀ ਮਿਰਚ ਪਾ ਸਕਦੇ ਹੋ, ਠੀਕ ਹੈ ਜੀ, ਇਹਦੇ ਵਿੱਚ। ਤੇ ਲਓ ਜੀ, ਹੁਣ ਇੱਕ ਚਮਚ ਪਾਵਾਂਗੇ ਆਪਾਂ ਅਦਰਕ ਲਸਣ ਦੀ ਪੇਸਟ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾਉਂਗੇ, ਚਮਚੇ ਦਾ ਚੌਥਾ ਹਿੱਸਾ, ਕਿਉਂਕਿ ਨਮਕ ਆਪਾਂ ਨੇ ਪਹਿਲਾਂ ਵੀ ਪਾਇਆ ਤਾ, ਉਹ ਨਮਕ ਦਾ ਫਲੇਵਰ ਵੀ ਸਬਜ਼ੀਆਂ ਦੇ ਵਿੱਚ ਆ ਚੁੱਕਿਆ ਏ। ਤੇ ਜੇ ਇੱਥੇ ਆਪਾਂ ਨੇ ਨਮਕ ਜ਼ਿਆਦਾ ਪਾ ਲਿਆ ਤਾਂ ਆਪਣਾ ਜਿਹੜਾ ਮਨਚੂਰੀਅਨ ਦੇ ਵਿੱਚ ਨਮਕ ਹੈ ਉਹ ਜ਼ਿਆਦਾ ਹੋ ਜਾਊਗਾ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਕੋਰਨ ਫਲੋਰ ਦਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਜੇ ਆਪਾਂ ਨੂੰ ਅਰਾਰੋਟ ਦੀ ਹੋਰ ਜ਼ਰੂਰਤ ਪਈ ਤਾਂ ਆਪਾਂ ਹੋਰ ਵੀ ਪਾਉਂਗੇ, ਠੀਕ ਹੈ ਜੀ। ਪਰ ਪਹਿਲਾਂ ਆਪਾਂ ਨੇ ਘੱਟ ਪਾਉਣਾ ਏ। ਆਪਾਂ ਨੇ ਇੰਨਾ ਕੁ ਇਹਦੇ ਵਿੱਚ ਅਰਾਰੋਟ ਪਾਉਣਾ ਏ ਵੀ ਆਹ ਜਿਹੜਾ ਮਿਕਸਚਰ ਹੈ, ਠੀਕ ਹੈ ਜੀ, ਥੋੜ੍ਹਾ ਜਿਹਾ ਇਕੱਠਾ ਹੋ ਜਾਵੇ, ਯਾਨੀ ਇਹਦੀਆਂ ਛੋਟੀਆਂ ਛੋਟੀਆਂ ਬੋਲ ਬਣਨ ਲੱਗ ਜਾਣ, ਤਾਂ ਜੋ ਜਦੋਂ ਆਪਾਂ ਫਰਾਈ ਕਰੂੰਗੇ ਨਾ ਤਾਂ ਬੋਲ ਉਹ ਟੁੱਟੇ ਨਾ, ਠੀਕ ਹੈ ਜੀ। ਐਡੇ ਐਡੀਆਂ ਕੁ ਬੋਲਾਂ ਬਣਨੀਆਂ ਚਾਹੀਦੀਆਂ। ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦਾ। ਤੇ ਹਾਲੇ ਇਹਦੇ ਵਿੱਚ ਅਰਾਰੋਟ ਦੀ ਕੁਆਂਟਿਟੀ ਜਿਹੜੀ ਥੋੜ੍ਹੀ ਜਿਹੀ ਘੱਟ ਹੈ, ਕਿਉਂਕਿ ਇਹ ਜੁੜ ਨਹੀਂ ਰਿਹਾ ਆਪਸ ਦੇ ਵਿੱਚ। ਤੇ ਇੱਕ ਚਮਚ ਅਰਾਰੋਟ ਦਾ ਆਪਾਂ ਇਹਦੇ ਵਿੱਚ ਹੋਰ ਪਾਉਂਗੇ ਵੱਡਾ, ਤੇ ਇੱਕ ਚਮਚ ਆਪਾਂ ਨੇ ਹੋਰ ਪਾ ਲਿਆ ਅਰਾਰੋਟ ਦਾ। ਤੇ ਹੁਣ ਆਪਾਂ ਕਰਦੇ ਇਹਨੂੰ ਮਿਕਸ ਐਨ ਚੰਗੀ ਤਰ੍ਹਾਂ। ਤੇ ਐਦਾਂ ਬਣਦਾ ਜੀ ਮਨਚੂਰੀਅਨ ਦਾ ਬੇਸ ਵਿਆਹ ਸ਼ਾਦੀਆਂ ਦੇ ਵਿੱਚ। ਕੋਈ ਜ਼ਿਆਦਾ ਬੜਾ ਔਖਾ ਕੰਮ ਨਹੀਂ ਹੈਗਾ ਮਨਚੂਰੀਅਨ ਬਣਾਉਣਾ, ਕਿਉਂਕਿ ਕਈ ਵਾਰ ਆਪਾਂ ਨੂੰ ਲੱਗਦਾ ਆਪਾਂ ਤੋਂ ਬਣਨਾ ਨਹੀਂ ਹੈਗਾ, ਕੋਈ ਔਖਾ ਨਹੀਂ ਹੈਗਾ। ਅੱਜ ਫਿਰ ਤੁਹਾਨੂੰ ਐਨ ਪੂਰਾ ਵਧੀਆ ਜਿੱਦਾਂ ਕਿ ਵਿਆਹਾਂ ਦੇ ਵਿੱਚ ਹੁੰਦਾ ਉਸੇ ਤਰੀਕੇ ਨਾਲ ਬਣਾ ਕੇ ਆਪਾਂ ਦਿਖਾਉਂਗੇ veg manchurian. ਤੇ ਲਓ ਜੀ, ਬੋਲ ਹੈ ਜਿਹੜੀ ਉਹ ਹੁਣ ਬਣ ਜੂਗੀ। ਅਰਾਰੋਟ ਜ਼ਿਆਦਾ ਵੀ ਨਹੀਂ ਪਾਉਣਾ ਹੈਗਾ। ਜੇ ਅਰਾਰੋਟ ਜ਼ਿਆਦਾ ਪਾਉਂਗੇ ਫਿਰ ਇਕੱਲਾ ਅਰਾਰੋਟ ਦਾ ਹੀ ਟੇਸਟ ਆਊਗਾ ਇਹਦੇ ਵਿੱਚੋਂ। ਸੋ ਇਸ ਤਰੀਕੇ ਦੀਆਂ ਬੋਲਾਂ ਆਪਾਂ ਨੇ ਬਣਾ ਲੈਣੀਆਂ ਏ। ਤੇ ਹੁਣ ਆਪਾਂ ਰੱਖਦੇ ਹਾਂ ਕੜਾਹੀ ਇਹਨਾਂ ਨੂੰ ਫਰਾਈ ਕਰਨ ਵਾਸਤੇ। ਆਹ ਦੇਖੋ, ਬੋਲਾਂ ਮੈਂ ਸਾਰੀਆਂ ਬਣਾ ਕੇ ਰੱਖ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ। ਕੜਾਹੀ ਦੇ ਵਿੱਚ ਤੇਲ ਆਪਾਂ ਨੇ ਪਾ ਲਿਆ ਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਮਨਚੂਰੀਅਨ ਬੋਲ ਆ ਉਹ ਕਰਨੇ ਆ ਫਰਾਈ। ਇੱਦਾਂ ਆਪਾਂ ਇਹਨੂੰ ਛੱਡੂਗੇ ਇਹਦੇ ਵਿੱਚ। ਸੇਕ ਆ ਜਿਹੜਾ ਉਹ ਮੀਡੀਅਮ ਹੋਣਾ ਚਾਹੀਦਾ, ਜ਼ਿਆਦਾ ਨਹੀਂ ਹੋਣਾ ਚਾਹੀਦਾ। ਜੇ ਜ਼ਿਆਦਾ ਤੇਜ਼ ਸੇਕ ਹੋਊਗਾ ਤਾਂ ਇਹ ਉੱਪਰੋਂ ਇੱਕ ਲਗਤ ਕਾਲੇ ਹੋ ਜੂਗੇ ਤੇ ਵਿੱਚੋਂ ਰਹਿ ਜੂਗੇ ਕੱਚੇ। ਇਸ ਕਰਕੇ ਆਪਾਂ ਨੇ ਇਹ ਮੀਡੀਅਮ ਸੇਕ ਦੇ ਵਿੱਚ ਛੱਡਣੇ ਆ ਸਾਰੀ ਇਸ ਤਰੀਕੇ ਨਾਲ। ਤੇ ਮਨਚੂਰੀਅਨ ਆਪਾਂ ਨੇ ਛੱਡ ਲਿਆ ਜੀ ਤੇਲ ਦੇ ਵਿੱਚ। ਆਹ ਦੇਖੋ ਕਿੰਨੇ ਵਧੀਆ ਏ। ਤੇ 2 ਕੁ ਮਿੰਟ ਆਪਾਂ ਨੇ ਨਾ ਇਹਦੇ ਵਿੱਚ ਝਾੜਨੀ ਜਾਂ ਕੋਈ ਵੀ ਚੀਜ਼ ਨਹੀਂ ਮਾਰਨੀ ਹੈਗੀ, ਕਿਉਂਕਿ ਜੇ ਆਪਾਂ ਇਹਨੂੰ ਕਿਸੇ ਚੀਜ਼ ਨਾਲ ਚਲਾਉਂਗੇ ਨਾ ਛੱਡਣ ਸਾਰ ਤਾਂ ਇਹ ਟੁੱਟ ਜਾਂਦੇ ਆ। ਇਸ ਕਰਕੇ 2-3 ਮਿੰਟ ਆਪਾਂ ਨੇ ਇਹ ਹਿਲਾਉਣੇ ਨਹੀਂ। ਤੇ ਜੇ ਹਿਲਾਉਣੇ ਵੀ ਆ ਤਾਂ ਜੇ ਇੱਦਾਂ ਆਪਾਂ ਕੜਾਹੀ ਹਿਲਾ ਸਕਦੇ ਹਾਂ, ਠੀਕ ਆ ਜੀ, ਉਹ ਵੀ ਥੋੜ੍ਹਾ ਜਿਹਾ ਬਚਾ ਕੇ, ਕਿਉਂਕਿ ਤੁਹਾਡੇ ਉੱਪਰ ਤੇਲ ਵੀ ਪੈ ਸਕਦਾ ਹੈ। ਤੇ ਇੱਦਾਂ ਨੋਰਮਲ ਆਪਾਂ ਇਹਨੂੰ ਹਿਲਾਉਂਗੇ ਤੇ ਜਦੋਂ ਇਹ ਫਰਾਈ ਹੋ ਗਏ ਫਿਰ ਆਪਾਂ ਇਹਨਾਂ ਨੂੰ ਕੱਢੂਗੇ ਬਾਹਰ।
ਮਨਚੂਰੀਅਨ ਆਪਣੇ ਫਰਾਈ ਹੋ ਰਹੇ ਆ ਜੀ। ਆ ਦੇਖੋ ਕਿੰਨੇ ਵਧੀਆ ਮਨਚੂਰੀਅਨ ਬਣ ਰਹੇ ਆ, ਜਿੱਦਾਂ ਕਿ ਵਿਆਹ ਸ਼ਾਦੀਆਂ ਦੇ ਵਿੱਚ, ਪਾਰਟੀਆਂ ਦੇ ਵਿੱਚ ਹੁੰਦੇ ਆ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਜੀ ਘਰੇ veg manchurian. ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ। ਤੇ ਲਓ ਜੀ, ਇਹਨਾਂ ਨੂੰ ਆਪਾਂ ਹੁਣ ਫਰਾਈ ਕਰ ਲੈਂਦੇ ਆ, ਉਸ ਤੋਂ ਬਾਅਦ ਬਣਾਵਾਂਗੇ ਆਪਾਂ ਇਹਨਾਂ ਦੀ ਸੌਸ। ਮਨਚੂਰੀਅਨ ਆਪਣੇ ਫਰਾਈ ਹੋ ਚੁੱਕੇ ਆ ਜੀ। ਇਸ ਤਰੀਕੇ ਦਾ ਆਪਾਂ ਨੇ ਕਲਰ ਹੈ ਜਿਹੜਾ ਇਹਨਾਂ ਦਾ ਕਰ ਲੈਣਾ ਹੈ, ਯਾਨੀ ਚੰਗੀ ਤਰ੍ਹਾਂ ਆਪਾਂ ਨੇ ਪਕਾਉਣੇ ਆ, ਇਹ ਕੱਚੇ ਜਿਹੇ ਨਹੀਂ ਰੱਖਣੇ ਹੈਗੇ, ਇਸ ਤਰੀਕੇ ਦੇ ਕਰਨੇ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਕਿਸੇ ਬਰਤਨ ਦੇ ਵਿੱਚ। ਤੇ ਲਓ ਜੀ, ਮਨਚੂਰੀਅਨ ਬਣ ਕੇ ਆਪਣੇ ਤਿਆਰ ਹੋ ਗਿਆ। ਦੇਖੋ ਕਿੰਨੇ ਵਧੀਆ ਆਪਣੇ ਮਨਚੂਰੀਅਨ ਬਣੇ ਆ। ਤੇ ਤੁਸੀਂ ਇਹਨਾਂ ਨੂੰ ਬਗੈਰ ਗ੍ਰੇਵੀ ਤੋਂ ਐਦਾਂ ਚਾਹ ਨਾਲ ਵੀ ਖਾ ਸਕਦੇ ਹੋ, ਠੀਕ ਹੈ ਜੀ, ਸਨੈਕਸ ਤੌਰ ਤੇ, ਕਿਉਂਕਿ ਐਦਾਂ ਵੀ ਇਹ ਬਹੁਤ ਵਧੀਆ ਲੱਗਦੇ ਆ। ਪਰ ਆਪਾਂ ਬਣਾਵਾਂਗੇ ਅੱਜ ਗ੍ਰੇਵੀ ਵਾਲੇ, ਸੌਸ ਵਾਲੇ। ਤੇ ਹੁਣ ਬਣਾਉਂਦੇ ਆਪਾਂ ਮਨਚੂਰੀਅਨ ਦੀ ਸੌਸ, ਯਾਨੀ ਕਿ ਗ੍ਰੇਵੀ। ਸਭ ਤੋਂ ਪਹਿਲਾਂ ਇੱਕ ਕੜਾਹੀ ਦੇ ਵਿੱਚ ਆਪਾਂ ਨੇ ਥੋੜਾ ਜਿਹਾ ਕੁਕਿੰਗ ਆਇਲ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਤੇ ਉਹਨੂੰ ਕਰੂੰਗੇ ਆਪਾਂ ਚੰਗੀ ਤਰ੍ਹਾਂ ਗਰਮ। ਜਦੋਂ ਆਪਣਾ ਤੇਲ ਗਰਮ ਹੋ ਗਿਆ, ਥੋੜਾ ਜਿਹਾ ਅਦਰਕ ਲਸਣ ਦਾ ਪੇਸਟ ਪਾ ਕੇ ਆਪਾਂ ਇਹਨੂੰ ਭੁੰਨਣਾ ਹੈ, ਯਾਨੀ ਜ਼ਿਆਦਾ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਭੁੰਨੂਗੇ। ਅਦਰਕ ਲਸਣ ਦਾ ਜਿਹੜਾ ਟੇਸਟ ਹੈ ਉਹ ਸੌਸ ਦੇ ਵਿੱਚ, ਗ੍ਰੇਵੀ ਦੇ ਵਿੱਚ ਆਉਣਾ ਚਾਹੀਦਾ ਹੈ, ਠੀਕ ਹੈ ਜੀ। ਉਹ ਨਾਲ ਗ੍ਰੇਵੀ ਬਹੁਤ ਵਧੀਆ ਲੱਗਦੀ ਹੈ। ਤੇ ਜਦੋਂ ਆਪਣਾ ਅਦਰਕ ਲਸਣ ਹਲਕਾ ਜਿਹਾ ਭੁੰਨਿਆ ਗਿਆ, ਫਿਰ ਆਪਾਂ ਇਹ 'ਚ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਪਾਵਾਂਗੇ, ਜਿਵੇਂ ਕਿ ਸ਼ਿਮਲਾ ਮਿਰਚ, ਪਿਆਜ਼ ਤੇ ਬੰਦ ਗੋਭੀ। ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨੂਗੇ, ਜ਼ਿਆਦਾ ਨਹੀਂ, ਨੋਰਮਲ ਜਿਹਾ ਚਲਾਉਂਗੇ ਬਸ ਇੱਕ ਅੱਧਾ ਮਿੰਟ। ਤੇ ਜਦੋਂ ਆਪਣੀਆਂ ਸਬਜ਼ੀਆਂ ਭੁੰਨੀਆਂ ਗਈਆਂ, ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਦੇਗੀ ਮਿਰਚ ਕਲਰ ਵਾਸਤੇ, ਤੇ ਹਲਕਾ ਜਿਹਾ ਪਾਵਾਂਗੇ ਆਪਾਂ ਨਮਕ ਚਮਚੇ ਦਾ ਚੌਥਾ ਹਿੱਸਾ, ਕਿਉਂਕਿ ਆਪਾਂ ਨੇ ਪਹਿਲਾਂ ਵੀ ਨਮਕ ਪਾਇਆ ਹੋਇਆ ਹੈ। ਤੇ ਹਲਕਾ ਜਿਹਾ ਆਪਾਂ ਇਹਨੂੰ ਚਲਾਉਂਗੇ, ਯਾਨੀ ਹਿਲਾ ਲੂੰਗੇ। ਇਹਨੂੰ ਹਿਲਾਉਣ ਤੋਂ ਬਾਅਦ ਆਪਾਂ ਨੇ ਥੋੜਾ ਜਿਹਾ ਇਹਦੇ ਵਿੱਚ ਸਿਰਕਾ ਪਾਉਣਾ ਹੈ, ਵਾਈਟ ਵਿਨੇਗਰ, ਯਾਨੀ ਕਿ 1-2 ਚਮਚ। ਤੇ ਆਪਾਂ ਇਹਨੂੰ ਹਲਕਾ ਜਿਹਾ ਚਲਾਉਂਗੇ। ਤੇ ਸਿਰਕਾ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ। ਤੇ ਲਓ ਜੀ, ਪਾਣੀ ਥੋੜਾ ਜਿਹਾ ਆਪਾਂ ਨੇ ਜ਼ਿਆਦਾ ਰੱਖਣਾ ਇੱਥੇ, ਤੁਸੀਂ ਦੇਖ ਸਕਦੇ ਹੋ ਪਾਣੀ ਦੀ ਕੁਆਂਟੀਟੀ ਆਪਾਂ ਨੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈ ਕੜਾਹੀ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦਵਾਂਗੇ ਉਬਾਲੀ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜੀ ਜਿਹੀ ਟਮਾਟੋ ਕੈਚਅਪ, ਠੀਕ ਹੈ ਜੀ। ਆਹ ਦੇਖੋ ਇੰਨੀ ਕੁ, ਯਾਨੀ ਤਕਰੀਬਨ ਆਪਾਂ ਨੇ 3 ਚਮਚ ਇਹਦੇ ਵਿੱਚ ਟਮਾਟੋ ਕੈਚਅਪ ਦੇ ਜਿਹੜੇ ਪਾਉਣੇ ਆ। ਤੇ ਅੱਧਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਡਾਰਕ ਸੋਇਆ ਸੌਸ, ਥੋੜ੍ਹਾ ਜਿਹਾ ਕਲਰ ਹੈ ਜਿਹੜਾ ਸੌਸ ਦਾ ਵਧੀਆ ਹੋ ਜਾਂਦਾ ਹੈ। ਤੇ ਲਓ ਜੀ, ਇਹਨੂੰ ਕਰਦੇ ਆ ਮਿਕਸ। ਤੇ ਆਪਣੇ ਪਾਣੀ ਨੂੰ, ਸੌਸ ਨੂੰ ਆ ਚੁੱਕੀ ਆ ਉਬਾਲੀ। ਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ 1-2 ਚਮਚ ਕੋਰਨ ਫਲੋਰ ਹੈ ਜਿਹੜਾ ਉਹ ਘੋਲ ਤੇ ਇੱਕ ਸਲਰੀ ਬਣਾਉਣੀ ਆਪਾਂ ਨੇ ਘੋਲ ਕੇ ਇਹਨੂੰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਹਿਲਾਂ ਇਹਦੇ ਵਿੱਚ ਪਾ ਕੇ ਦੇਖੂਗੇ, ਠੀਕ ਆ ਜੀ, ਅੱਧਾ ਪੌਣਾ ਚਮਚ। ਤੁਸੀਂ ਇਹਦੀ ਥਿਕਨੈਸ ਹੈ ਜਿਹੜੀ ਸੌਸ ਦੀ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਜੇ ਤੁਹਾਨੂੰ ਸੌਸ ਗਾੜ੍ਹੀ ਪਸੰਦ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਕੋਰਨ ਫਲੋਰ ਜ਼ਿਆਦਾ ਪਾ ਲਿਓ, ਤੇ ਜੇ ਤੁਹਾਨੂੰ ਸੌਸ ਥੋੜ੍ਹੀ ਜਿਹੀ ਪਤਲੀ ਪਸੰਦ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਘੱਟ ਪਾ ਲਿਓ, ਠੀਕ ਹੈ ਜੀ। ਆ ਲਓ, ਸੌਸ ਆ ਜਿਹੜੀ ਆਪਣੀ ਥੋੜ੍ਹੀ ਜਿਹੀ ਗਾੜ੍ਹੀ ਹੋ ਚੁੱਕੀ ਆ। ਤੇ ਜਿਹੜਾ ਆਪਣੇ ਕੋਲ ਮਾੜਾ ਜਿਹਾ ਅਰਾਰੋਟ ਤਾਂ ਆਪਾਂ ਉਹ ਵੀ ਇਹਦੇ ਵਿੱਚ ਪਾ ਲੂੰਗੇ। ਤੇ ਲਓ ਜੀ, ਸੌਸ ਆ ਜਿਹੜੀ ਥੋੜ੍ਹੀ ਜਿਹੀ ਮਨਚੂਰੀਅਨ ਦੇ ਵਿੱਚ ਗਾੜ੍ਹੀ ਓ ਚੱਲਦੀ ਆ, ਜ਼ਿਆਦਾ ਪਤਲੀ ਸੌਸ ਆ ਜਿਹੜੀ ਉਹ ਵਧੀਆ ਨਹੀਂ ਲੱਗਦੀ। ਸੌਸ ਬਣ ਕੇ ਆਪਣੀ ਰੈਡੀ ਆ ਜੀ। ਤੇ ਥੋੜ੍ਹੀ ਜਿਹੀ ਸੌਸ ਆਪਾਂ ਨੇ ਕੱਢ ਲਈ ਆ। ਇਹ ਮੈਂ ਤਾਂ ਕੱਢੀ ਆ ਕਿਉਂਕਿ ਆਪਾਂ ਸੌਸ ਆ ਜਿਹੜੀ ਮਨਚੂਰੀਅਨ ਨੂੰ ਦੇਖ ਕੇ ਮਤਲਬ ਲਾਉਂਗੇ, ਕਿਉਂਕਿ ਕਈ ਵਾਰ ਸੌਸ ਹੈ ਨਾ ਜਿਹੜੀ ਜ਼ਿਆਦਾ ਹੋ ਜਾਂਦੀ ਆ ਤੇ ਫਿਰ ਵਧੀਆ ਨਹੀਂ ਲੱਗਦੀ ਹੈਗੀ। ਤੇ ਲਓ ਜੀ, ਆ ਲਓ, ਆਪਾਂ ਨੇ ਨਾ ਇਸ ਟਾਈਮ ਤੇ ਹੁਣ ਇਹਦੇ ਵਿੱਚ ਮਨਚੂਰੀਅਨ ਜਿਹੜੇ ਆਪਣੇ ਐਡ ਕਰ ਲਏ ਆ। Veg manchurian ਸੌਸ ਵਾਲੇ ਬਣ ਕੇ ਰੈਡੀ ਆ ਜੀ। ਆ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਆ ਸਰਵ। ਥੋੜ੍ਹਾ ਜਿਹਾ ਪਾਉਂਦੇ ਆਪਾਂ ਇਹਦੇ ਉੱਤੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਪਲੇਟ ਦੇ ਵਿੱਚ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ veg manchurian। Veg manchurian gravy ਬਣ ਕੇ ਰੈਡੀ ਆ ਜੀ। ਆ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਘਰੇ veg manchurian. ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਆ ਦੇਖੋ ਜੀ, ਕਿੰਨੇ ਵਧੀਆ ਆਪਣੇ ਮਨਚੂਰੀਅਨ ਜਿਹੜੇ ਉਹ ਬਣੇ ਆ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।